ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਲੈ ਕੇ ਆਏ ਹਾਂ ਬਠਿੰਡਾ ਦੇ ਕਿਸਾਨ ਚੌਂਕ 'ਚ, ਜੋ ਕਿ ਰਿੰਗ ਰੋਡ ਤੇ ਸਥਿਤ ਹੈ ਤੇ ਇੱਥੇ ਨੌਜਵਾਨਾਂ ਵੱਲੋਂ ਸਫਾਈ ਅਭਿਆਨ ਚਲਾਇਆ ਹੋਇਆ ਹੈ ਤਾਂ ਜੋ ਮਾਘੀ ਵਾਲੇ ਦਿਨ ਲੰਗਰ ਲਗਾਇਆ ਜਾ ਸਕੇ। ਸਾਰੇ ਨੌਜਵਾਨ ਟੁੱਟੀ ਪੱਤੀ ਕੇ ਇੱਥੇ ਜੁਟੇ ਹੋਏ ਨੇ ਅਤੇ ਉਹਨਾਂ ਵੱਲੋਂ ਬੜੀ ਸ਼ਿੱਦਤ ਦੇ ਨਾਲ ਸਭ ਤੋਂ ਪਹਿਲਾਂ ਕਿਸਾਨ ਚੌਂਕ ਵਿੱਚ ਲੱਗੀਆਂ ਕਿਸਾਨ ਅਤੇ ਬਲਦ ਦੀਆਂ ਜੋ ਮੂਰਤਾਂ ਨੇ, ਉਹਨਾਂ ਦੀ ਸਾਫ਼ ਸਫਾਈ ਕੀਤੀ ਗਈ। ਉਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋਇਆ ਗਿਆ ਅਤੇ ਉਹਨਾਂ ਦੇ ਸਫਾਈ ਕੀਤੀ, ਕਿਉਂ ਕਾਫੀ ਲਿਬੜੇ ਹੋਏ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਬੜੀ ਰੀਝ ਨਾਲ ਉਹਨਾਂ ਦੇ ਨੱਥਾਂ ਪਾਈਆਂ, ਗਲਾਂ 'ਚ ਟੱਲੀਆਂ ਪਾਈਆਂ ਅਤੇ ਨੁਹਾਰ ਪਾਈ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਇਹਨਾਂ ਬਲਦਾਂ ਦੀ ਜੋ ਮੂਰਤੀਆਂ ਉਹਨਾਂ ਦੀ ਸਾਂਭ ਸੰਭਾਲ 'ਚ ਲੱਗੇ ਹੋਏ ਨੇ। ਇੱਕ ਪ੍ਰੋਪਰ ਜੋ ਕਿਸਾਨ ਹੁੰਦਾ ਹੈ ਅਤੇ ਜੋ ਪੁਰਾਣੇ ਸਮਿਆਂ ਵਿੱਚ ਖੇਤੀ ਕੀਤੀ ਜਾਂਦੀ ਹੈ ਜਾਂ ਜਾਂਦੀ ਸੀ, ਕਈ ਥਾਵਾਂ 'ਤੇ ਹੁਣ ਵੀ ਕੀਤੀ ਜਾਂਦੀ ਹੈ ਬਲਦਾਂ ਦੇ ਨਾਲ ਇਹ ਖੇਤੀ, ਜੋ ਕਿ ਲਗਭਗ ਹੁਣ ਤਾਂ ਪੰਜਾਬ ਦੇ ਵਿੱਚ ਬਹੁਤ ਘੱਟ ਥਾਵਾਂ 'ਤੇ ਹੁੰਦੀ ਹੈ।
ਉਹ ਕੰਮ ਵੀ ਕਰ ਲੈ ਟਿੰਕੂ, ਚਾਹ ਪੀਣ ਤੇ ਗੇੜਾ ਰੱਖਿਆ।
ਅਤੇ ਉਸ ਤੋਂ ਅਗਲੇ ਦਿਨ ਦੇਖੋ, ਨੌਜਵਾਨਾਂ ਨੇ ਮਾਘੀ ਦੇ ਦਿਨ ਜਲੇਬੀਆਂ ਦਾ ਜੋ ਲੰਗਰ ਇਸ ਚੌਂਕ ਵਿੱਚ ਲਗਾਇਆ। ਹਰ ਸਾਲ ਦੀ ਤਰ੍ਹਾਂ ਇਸ ਚੌਂਕ ਦੇ ਵਿੱਚ ਲੰਗਰ ਲਗਾਇਆ ਗਿਆ ਹੈ। ਪਿਛਲੇ ਤਿੰਨ ਚਾਰ ਸਾਲਾਂ ਤੋਂ ਇੱਥੋਂ ਲੰਗਰ ਜੋ ਹੈ ਲਗਾਉਂਦੇ ਨੇ ਅਤੇ ਸਾਡਾ ਟਿੰਕੂ ਹਲਵਾਈ ਜੋ ਕਿ ਇਸ ਕੰਮ ਦੇ ਵਿੱਚ ਹਰ ਸਾਲ ਸਾਡੀ ਸਹਾਇਤਾ ਕਰਦਾ, ਮਦਦ ਕਰਦਾ ਲੰਗਰ ਲਾਉਣ ਦੇ ਵਿੱਚ। ਸਾਡੇ ਨੌਜਵਾਨ ਸਾਥੀ ਹਰਪਾਲ ਜੀ, ਕਿੰਦੀ ਜੀ, ਬੜੇ ਸਤਿਕਾਰਯੋਗ ਰਾਜਵੀਰ ਜੀ ਅਤੇ ਹੋਰ ਤਮਾਮ ਸਾਥੀ ਜਗਦੀਪ ਸਿੰਘ, ਉਹ ਇੱਥੇ ਪਹੁੰਚੇ ਹੋਏ ਨੇ ਜੋ ਲੰਗਰ ਦੀ ਸੇਵਾ ਨਿਭਾ ਰਹੇ ਨੇ। ਸਾਡੇ ਲੱਡੂ ਜੀ, ਬੋਹੜ ਸਿੰਘ ਸਿੱਧੂ ਸਾਹਿਬ, ਉਹ ਵੀ ਇੱਥੇ ਆਏ ਨੇ ਅਤੇ ਲੰਗਰ ਦੀ ਸੇਵਾ ਅਤੇ ਲੰਗਰ ਜੋ ਹੈ ਜਲੇਬੀਆਂ ਦਾ, ਉਹ ਲੋਕਾਂ ਦੇ ਵਿੱਚ ਵਰਤਾ ਰਹੇ ਨੇ ਅਤੇ ਸਭ ਨੇ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਨਿਭਾਈ। ਨੌਜਵਾਨਾਂ ਵੱਲੋਂ ਰਾਹਗੀਰਾਂ ਨੂੰ ਰੋਕ ਕੇ ਉਹਨਾਂ ਨੂੰ ਲੰਗਰ ਛਕਾਉਣ ਲਈ ਜਾਂ ਛਕਣ ਲਈ ਕਿਹਾ ਜਾਂਦਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਆਪਣੇ ਮਾਪਿਆਂ ਦੇ ਨਾਲ ਇੱਥੇ ਪੁੱਜੇ ਹੋਏ ਨੇ ਕਿਸਾਨ ਚੌਂਕ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਤਾਂ ਜੋ ਹੈ ਇਹ ਜੋ ਟਰੈਫਿਕ ਹੈ ਉਸ ਰਿੰਗ ਰੋਡ ਉੱਤੋਂ ਹੀ ਟੱਪਦਾ ਅਤੇ ਸਭ ਤੋਂ ਪਹਿਲਾਂ ਬਚਾਅ ਦਾ ਧਿਆਨ ਰੱਖਿਆ ਜਾਂਦਾ ਹੈ ਅਤੇ ਦੋਨਾਂ ਸਾਈਡ 'ਤੇ ਜੋ ਹੈ ਲੰਗਰ ਰਾਹਗੀਰਾਂ ਨੂੰ ਵਰਤਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਸੀਪਾ ਸਿੱਧੂ ਜੀ ਵੀ ਸਾਡੇ 'ਚ ਬੈਠੇ ਹੋਏ ਨੇ, ਪ੍ਰਤਾਪ ਸਿੰਘ ਔਲਖ ਉਹ ਵੀ ਆਏ ਨੇ ਅਤੇ ਹੋਰ ਤਮਾਮ ਸੱਜਣ ਜਿਨ੍ਹਾਂ ਨੇ ਇਸ ਲੰਗਰ ਲਗਾਉਣ ਦੇ ਵਿੱਚ ਸਮੁੱਚੇ ਵਾਸੀਆਂ ਦਾ ਸਹਿਯੋਗ ਕੀਤਾ ਹੈ ਅਤੇ ਲਗਾਤਾਰ ਇਹ ਸਹਿਯੋਗ ਕਰਦੇ ਆ ਰਹੇ ਨੇ। ਅਤੇ ਜਲੇਬੀਆਂ ਦੇ ਨਾਲ ਨਾਲ ਚਾਹ ਦਾ ਲੰਗਰ ਵੀ ਵਰਤਾਇਆ ਗਿਆ। ਅਗਲੀ ਵਾਰ ਫਿਰ ਮਿਲਾਂਗੇ ਇਸ ਕਿਸਾਨ ਚੌਂਕ ਦੇ ਵਿੱਚ। ਧੰਨਵਾਦ।